ਹਾਂਜੀ, ਨਮਸਕਾਰ ਜੀ। ਦੇਖੋ, ਅੱਜ ਮੈਂ ਲੈ ਕੇ ਆਇਆ ਠੰਡ ਵਾਲੇ ਸੂਟ ਨੇ ਸਾਰੇ, ਪਿਓਰ ਮਰੀਨੋ ਵੂਲ ਦੇ ਸੂਟ ਆ, ਬਹੁਤ ਘੱਟ ਭਾਅ ਦੇ ਵਿੱਚ। ਵੀਡੀਓ ਨੂੰ ਲਾਸਟ ਤੱਕ ਦੇਖਿਓ, ਸਕਿਪ ਨਹੀਂ ਕਰਨਾ। ਬਹੁਤ ਸ਼ਾਨਦਾਰ ਸੂਟ ਨੇ। ਆ ਦੇਖੋ, ਪਹਿਲਾ ਆਰਟੀਕਲ ਦੇਖੋ ਜੀ, ਰੋਹਾਬ ਬ੍ਰਾਂਡ ਦਾ ਪੀਸ ਹੈ, ਗਾਜਰੀ ਕਲਰ ਹੈਗਾ ਆ। ਪ੍ਰਿੰਟਿੰਗ ਚੈੱਕ ਕਰੋ, ਡਿਜੀਟਲ ਪ੍ਰਿੰਟਿੰਗ ਹੈ ਜੀ। ਪਿਓਰ ਪਸ਼ਮੀਨਾ ਵੂਲ ਹੈਗੀ ਹੈ ਜੀ ਸਾਰੀ, ਮਰੀਨੋ ਪਸ਼ਮੀਨਾ ਵੂਲ। ਬਾਹਾਂ ਤੇ ਅਲੱਗ ਪ੍ਰਿੰਟਿੰਗ ਮਿਲੂਗੀ, ਪਲੇਨ ਮਿਲੂਗੀ ਜੀ। ਪਸ਼ਮੀਨੇ ਦੀ ਬਾਟਮ, ਪਸ਼ਮੀਨਾ ਵੀ ਬਹੁਤ ਵਧੀਆ ਰਹੂਗਾ। ਢਾਈ ਮੀਟਰ ਸ਼ਰਟ ਹੈ ਜੀ, ਢਾਈ ਮੀਟਰ ਬਾਟਮ ਆ। ਆ ਲਓ ਜੀ, ਨਾਲ ਸ਼ਾਲ ਚੈੱਕ ਕਰੋ ਜੀ, ਪਿਓਰ ਪਸ਼ਮੀਨੇ ਦੀ ਸ਼ਾਲ। ਐਤਕੀ ਠੰਡ ਬਹੁਤ ਪੈਣੀ ਆ, ਤੁਸੀਂ ਖਬਰਾਂ ਦੇਖਦੇ ਹੀ ਹੋਵੋਗੇ। ਆ ਚੈੱਕ ਕਰੋ ਜੀ, ਸ਼ਾਲ ਦੇਖੋ ਕਿੱਡੀ ਸ਼ਾਨਦਾਰ ਸ਼ਾਲ ਆ। ਪੂਰਾ ਹੈਵੀ ਕੁਆਲਿਟੀ ਦਾ ਸੂਟ ਆ, ਠੰਡ ਨਹੀਂ ਲੱਗੂਗੀ ਇਸ ਸੂਟ ਦੇ ਵਿੱਚ। ਰੇਟ ਰਹੂਗਾ ਸਿਰਫ ਸੱਤ ਸੌ ਪੰਜਾਹ ਰੁਪਏ ਜੀ, courier all over India free। ਆ ਲਓ ਜੀ, ਪੀਸ ਚੈੱਕ ਕਰੋ ਜੀ, ਗੋਲਡਨ ਕਲਰ ਦਾ ਪੀਸ ਹੈ, ਬਹੁਤ ਖੂਬਸੂਰਤ ਪੀਸ ਹੈ ਜੀ। ਨੈਕਲਾਈਨ ਦੇ ਉੱਪਰ ਵੀ ਪ੍ਰਿੰਟ ਹੈ, ਘੇਰੇ ਤੇ ਪ੍ਰਿੰਟਿੰਗ ਹੈ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਜੀ। ਖੂਬਸੂਰਤ ਪੀਸ ਹੈ। ਸ਼ਾਲ ਚੈੱਕ ਕਰੋ ਇਹਦੀ, ਬਹੁਤ ਵਧੀਆ ਇਹਦੀ ਸ਼ਾਲ ਹੈ। ਸਿਰਫ ਸੱਤ ਸੌ ਪੰਜਾਹ ਰੁਪਏ ਜੀ, courier all over India free, courier ਦਾ ਪੈਸਾ ਕੋਈ ਨਹੀਂ ਜੀ। ਪੀਸ ਚੈੱਕ ਕਰੋ ਜਰਾ, ਪਿਓਰ ਪਸ਼ਮੀਨਾ ਵੂਲ ਦੇ ਵਿੱਚ ਸੂਟ ਮਿਲਣਗੇ, ਰੇਟ ਰਹੂਗਾ ਸਿਰਫ ਸੱਤ ਸੌ ਪੰਜਾਹ ਜੀ। ਆ ਲਓ ਜੀ, ਚੈੱਕ ਕਰੋ, ਲਾਈਟ ਗ੍ਰੇ ਕਲਰ ਆ ਗਿਆ ਜੀ, ਕੁੱਲੂ ਵਾਲਾ ਡਿਜ਼ਾਈਨ ਹੈ। ਡਿਜ਼ਾਈਨ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ। ਲਾਈਟ ਗ੍ਰੇ ਕਲਰ ਦਾ ਪੀਸ ਹੈ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ। ਔਰ ਤੁਹਾਨੂੰ ਸ਼ਾਲ ਦਿਖਾਊਂਗਾ, ਬਹੁਤ ਵਧੀਆ ਸ਼ਾਲ ਜੀ। ਸਾਰੇ ਠੰਡ 'ਚ ਪਾਉਣ ਵਾਲੇ ਸੂਟ ਨੇ, ਸੂਟ ਦਊਂਗਾ ਸਾਰੇ ਜ਼ਬਰਦਸਤ। ਆ ਲਓ ਜੀ, ਸੂਟ ਚੈੱਕ ਕਰੋ ਜਰਾ ਔਰ ਸ਼ਾਲ ਦੇਖੋ, ਕਿੱਡੀ ਸ਼ਾਨਦਾਰ ਸ਼ਾਲ ਹੈ। ਸਿਰਫ ਸੱਤ ਸੌ ਤੇ ਪੰਜਾਹ ਰੁਪਏ ਜੀ। ਆ ਲਓ, ਸੋਲੋ ਪੀਸ ਆਇਆ ਜੀ, ਖੂਬਸੂਰਤ ਪੀਸ। ਪੀਸ ਚੈੱਕ ਕਰੋ ਜੀ ਔਰ ਪ੍ਰਿੰਟਿੰਗ ਦੇਖੋ, ਕਿੱਡੀ ਸ਼ਾਨਦਾਰ ਪ੍ਰਿੰਟਿੰਗ ਹੈ, ਬਹੁਤ ਵਧੀਆ ਪ੍ਰਿੰਟਿੰਗ ਹੈ। ਬਾਹਾਂ ਤੇ ਅਲੱਗ ਪ੍ਰਿੰਟ, ਬੈਕ ਫਰੰਟ ਪ੍ਰਿੰਟ ਮਿਲੂਗੀ ਜੀ ਸਾਰੀ। ਵੀਡੀਓ ਚੰਗੀ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆ ਲਓ ਜੀ, ਸ਼ਾਲ ਦੇਖੋ, ਕਿੱਡੀ ਸ਼ਾਨਦਾਰ ਸ਼ਾਲ ਹੈ। ਸਿਰਫ ਸੱਤ ਸੌ ਪੰਜਾਹ ਰੁਪਏ ਜੀ, courier all over India free। ਬਹੁਤ ਜ਼ਬਰਦਸਤ ਪੀਸ ਨੇ ਜੀ। ਆ ਲਓ ਜੀ, ਪੀਸ ਚੈੱਕ ਕਰੋ ਜੀ, ਸਿੰਗਲ ਪੀਸ। ਕੀ ਬਾਤ ਹੈ! ਪੀਸ ਦੇਖੋ ਕਿੱਡਾ ਸ਼ਾਨਦਾਰ, ਪਿਓਰ ਪਸ਼ਮੀਨਾ ਵੂਲ, ਰੋਹਾਬ ਬ੍ਰਾਂਡ ਦੇ ਪੀਸ ਨੇ ਸਾਰੇ, ਬ੍ਰਾਂਡਡ ਪੀਸ ਹੈ ਜੀ। ਆ ਲਓ ਜੀ ਸ਼ਾਲ ਜੀ। ਆ ਲਓ ਜੀ, ਇਹਦਾ ਸ਼ਾਲ ਦੇਖੋ, ਪਲੇਨ ਬਾਟਮ ਹੈ ਜੀ ਨਾਲ ਇਹਦੇ, ਬੈਕ ਫਰੰਟ ਦੋਨੋਂ ਪ੍ਰਿੰਟਡ ਨੇ। ਸੱਤ ਸੌ ਤੇ ਪੰਜਾਹ ਰੁਪਏ ਦਾ ਸੂਟ ਹੈ। ਬਸ ਜਲਦੀ ਜਲਦੀ, ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ। ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਆ ਲਓ ਜੀ, ਲਾਈਟ ਪਿਸਤਾ ਕਲਰ ਆ ਗਿਆ ਜੀ, ਕੁੱਲੂ ਵਾਲਾ ਡਿਜ਼ਾਈਨ ਹੈ ਜੀ। ਪੀਸ ਚੈੱਕ ਕਰੋ ਜਰਾ, ਨੈਕਲਾਈਨ ਤੇ ਘੇਰਾ ਦੇਖੋ, ਬਾਹਾਂ ਤੇ ਪ੍ਰਿੰਟਿੰਗ ਦੇਖੋ, ਨੈਕਲਾਈਨ ਦੇਖੋ, ਬੈਕ ਫਰੰਟ ਦੋਨੋਂ ਪ੍ਰਿੰਟਡ ਨੇ ਜੀ। ਪਿਸਤਾ ਕਲਰ ਦਾ ਸੂਟ ਆ ਔਰ ਸ਼ਾਲ ਮਿਲੂਗਾ ਜੀ, ਬਹੁਤ ਜ਼ਬਰਦਸਤ ਸ਼ਾਲ ਜੀ। ਸਿਰਫ ਸੱਤ ਸੌ ਪੰਜਾਹ ਰੁਪਏ, all over India courier free ਜੀ, ਕੋਈ ਐਕਸਟਰਾ ਚਾਰਜੇਸ ਨਹੀਂ। ਪੀਸ ਚੈੱਕ ਕਰੋ ਜੀ, ਬਹੁਤ ਖੂਬਸੂਰਤ ਪੀਸ ਹੈ। ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਹੈ। ਇੱਕ ਆ ਲਓ ਜੀ, ਕਲਰ ਆ ਗਿਆ ਜੀ ਪਿੰਕ ਕਲਰ।
ਕਲਰ ਦੇਖਦੇ ਜਾਓ, ਨਾਲ ਨਾਲ ਸਕਰੀਨਸ਼ਾਟ ਲੈਂਦੇ ਜਾਓ ਜੀ। ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਕੀ ਬਾਤ ਹੈ! ਪਿੰਕ ਕਲਰ ਦਾ ਪੀਸ ਹੈ ਜੀ, ਕੁੱਲੂ ਵਾਲਾ ਡਿਜ਼ਾਈਨ ਹੈ, ਪਿਓਰ ਮਰੀਨੋ ਪਸ਼ਮੀਨਾ ਵੂਲ ਜੀ। ਪੀਸ ਚੈੱਕ ਕਰੋ ਜੀ। ਲਓ ਜੀ, ਪੀਚ ਕਲਰ ਆ ਗਿਆ ਜੀ। ਕਲਰ ਦੇਖੋ, ਪੰਜ ਕਲਰ ਆਏ ਨੇ, ਪੰਜੇ ਕਲਰ ਜ਼ਬਰਦਸਤ ਹੈ ਜੀ। ਬਹੁਤ ਵਧੀਆ ਪੀਸ ਹੈ, ਖੂਬਸੂਰਤ ਪੀਸ, ਸਿਰਫ ਸੱਤ ਸੌ ਪੰਜਾਹ ਰੁਪਏ 'ਚ ਮਿਲੂਗਾ ਤੁਹਾਨੂੰ ਪੀਸ, ਘਰੇ ਪਹੁੰਚੂਗਾ, ਕੋਈ ਐਕਸਟਰਾ ਚਾਰਜ ਨਹੀਂ। ਆ ਲਓ ਜੀ, ਜੋ ਰੇਟ ਮੈਂ ਬੋਲ ਰਿਹਾ ਨਾ, ਇਸੇ ਰੇਟ ਦੇ ਵਿੱਚ ਸੂਟ ਤੁਹਾਨੂੰ ਘਰੇ ਪਹੁੰਚੂਗਾ ਜੀ, ਚਾਹੇ ਪਿੰਡ ਹੋਵੇ, ਸ਼ਹਿਰ ਹੋਵੇ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ, ਪੀਚ ਕਲਰ ਦਾ ਪੀਸ ਹੈ, ਖੂਬਸੂਰਤ ਪੀਸ। ਆ ਲਓ ਜੀ, ਸਕਿਨ ਸ਼ੇਡ ਆ ਗਿਆ ਜੀ। ਬਹੁਤ ਵਧੀਆ ਪੀਸ ਨੇ ਜੀ, ਕਲਰ ਸਾਰੇ ਹੀ ਖੋਲ ਕੇ ਦਿਖਾਊਂਗਾ ਜੀ। ਪੂਰੀ ਹੈਵੀ ਕੁਆਲਿਟੀ, ਪੀਸ ਦੇਖੋ ਕਿੱਡਾ ਸ਼ਾਨਦਾਰ, ਔਰ ਪ੍ਰਿੰਟਿੰਗ ਕੁੱਲੂ ਵਾਲੀ ਪ੍ਰਿੰਟਿੰਗ ਹੈ ਸਾਰੀ ਦੀ ਸਾਰੀ। ਘੇਰੇ ਤੇ, ਨੈਕ ਲਾਈਨ ਤੇ, ਬੈਕ ਫਰੰਟ ਦੋਨੋਂ ਪ੍ਰਿੰਟਡ ਨੇ ਜੀ। ਆ ਲਓ ਜੀ, ਸ਼ਾਲ, ਸ਼ਾਲ ਵੀ ਖੂਬਸੂਰਤ ਮਿਲੂਗੀ ਤੁਹਾਨੂੰ ਸਿਰਫ ਸੱਤ ਸੌ ਪੰਜਾਹ ਰੁਪਏ। ਕੋਰੀਅਰ ਦਾ ਆਪਾਂ ਪੈਸਾ ਲੈਣਾ ਕੋਈ ਨਹੀਂ ਜੀ। ਆ ਲਓ ਜੀ, ਪੀਸ ਚੈੱਕ ਕਰੋ ਜੀ, ਲਾਈਟ ਗ੍ਰੇ ਜਿਹਾ ਕਲਰ ਹੈ। ਆ ਲਓ, ਪੀਸ ਚੈੱਕ ਕਰੋ, ਬਹੁਤ ਵਧੀਆ, ਬਿਲਕੁਲ ਲਾਈਟ ਜਿਹਾ ਸ਼ੇਡ ਹੈ, ਬਹੁਤ ਸੋਹਣਾ ਪੀਸ ਹੈ ਜੀ। ਘੇਰਾ ਚੈੱਕ ਕਰ ਲਓ, ਬਾਹਾਂ ਚੈੱਕ ਕਰ ਲਓ, ਨੈਕਲਾਈਨ ਚੈੱਕ ਕਰ ਲਓ, ਸਾਰੀ ਕੁੱਲੂ ਪ੍ਰਿੰਟਿੰਗ ਬਣੀ ਹੋਈ ਹੈ, ਬੈਕ ਫਰੰਟ ਦੋਨੋਂ ਪ੍ਰਿੰਟਡ ਨੇ। ਔਰ ਸ਼ਾਲ ਚੈੱਕ ਕਰੋ ਜੀ, ਕਿੰਨੀ ਸ਼ਾਨਦਾਰ ਸ਼ਾਲ ਆ। ਸਿਰਫ ਸੱਤ ਸੌ ਪੰਜਾਹ ਰੁਪਏ ਜੀ, all over India courier free. Next design ਦਿਖਾਊਂਗਾ ਤੁਹਾਨੂੰ ਮੈਂ। ਆ ਲਓ ਜੀ, ਕਾਨੀ ਪ੍ਰਿੰਟ ਆ ਗਈ ਜੀ, ਪੀਸ ਚੈੱਕ ਕਰੋ, ਕਰੀਮ ਕਲਰ ਦਾ ਪੀਸ ਹੈ। ਘੇਰੇ ਤੇ ਪ੍ਰਿੰਟਿੰਗ ਚੈੱਕ ਕਰੋ ਜੀ, ਸਾਰੀ ਕਾਨੀ ਪ੍ਰਿੰਟਿੰਗ ਹੈ ਜੀ, ਬਹੁਤ ਵਧੀਆ ਬਰੀਕ ਪ੍ਰਿੰਟਿੰਗ ਹੈ, ਮਲਟੀ ਸ਼ੇਡ ਪ੍ਰਿੰਟਿੰਗ ਹੈ। ਇਹ ਵੀ ਰੋਹਾਬ ਬ੍ਰਾਂਡ ਦੇ ਪੀਸ ਨੇ। ਕਰੀਮ ਕਲਰ ਦੀ ਬਾਟਮ ਹੈ ਜੀ ਤੇ ਨਾਲ ਸ਼ਾਲ ਦੇਖੋ, ਕਿੱਡੀ ਸ਼ਾਨਦਾਰ ਇਹਦੀ ਸ਼ਾਲ ਹੈ ਜੀ। ਇਹ ਵੀ ਤੁਹਾਨੂੰ ਸਿਰਫ ਸੱਤ ਸੌ ਤੇ ਪੰਜਾਹ ਰੁਪਏ 'ਚ ਮਿਲੂਗਾ ਜੀ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ। ਇੱਕ ਡਿਜ਼ਾਈਨ ਤੁਹਾਨੂੰ ਮਿਲੂਗਾ ਜੀ ਆਹ ਵਾਲਾ, ਬਹੁਤ ਖੂਬਸੂਰਤ ਪੀਸ ਨੇ ਜੀ, ਸਿਰਫ ਸੱਤ ਸੌ ਪੰਜਾਹ ਰੁਪਏ ਜੀ। ਜ਼ਬਰਦਸਤ ਪੀਸ ਔਰ ਪ੍ਰਿੰਟਿੰਗ ਵੀ ਲਾਜਵਾਬ ਪ੍ਰਿੰਟਿੰਗ ਹੈ, ਕੱਪੜਾ ਬਹੁਤ ਵਧੀਆ, ਬ੍ਰਾਂਡਡ ਆਰਟੀਕਲ ਹੈ ਜੀ। ਕਰੀਮ ਕਲਰ ਦਾ ਪੀਸ ਹੈ। ਆ ਲਓ, ਖੂਬਸੂਰਤ ਪੀਸ, ਬਾਟਮ ਵੀ ਕਰੀਮ ਕਲਰ ਦੀ ਹੈ ਜੀ। ਆ ਲਓ ਜੀ, ਸ਼ਾਲ ਦੇਖੋ, ਕਿੱਡੀ ਸ਼ਾਨਦਾਰ ਸ਼ਾਲ ਹੈ, ਸਿਰਫ ਸੱਤ ਸੌ ਪੰਜਾਹ ਰੁਪਏ ਜੀ। ਕੀ ਬਾਤ ਹੈ! ਕੋਈ ਪੀਸ ਨਾ ਅੱਜ ਇਦਾਂ ਦਾ ਨਹੀਂ ਹੈਗਾ ਜਿਹੜਾ ਕੋਈ ਛੱਡਣ ਵਾਲਾ ਹੋਵੇ। ਆ ਲਓ ਜੀ, ਕਾਨੀ ਪ੍ਰਿੰਟ ਆ ਗਿਆ ਜੀ ਫੇਰ। ਇਹ ਚ ਕਲਰ ਤੁਹਾਨੂੰ ਮੈਂ ਦਿਖਾਊਂਗਾ, ਬਹੁਤ ਵਧੀਆ ਪੀਚ ਕਲਰ ਦਾ ਪੀਸ ਹੈ, ਸਕਿਨ ਦੇ ਨਾਲ ਪੀਚ ਕਲਰ ਦੀਆਂ ਬਾਹਾਂ ਦੇਖੋ ਨਾਲ, ਕਿੱਡਾ ਸ਼ਾਨਦਾਰ ਪੀਸ ਹੈਗਾ। ਪ੍ਰਿੰਟਿੰਗ ਵੀ ਬਹੁਤ ਸ਼ਾਨਦਾਰ ਪ੍ਰਿੰਟਿੰਗ ਹੈ। ਆ ਲਓ ਜੀ। ਹਾਂ, ਜਿਹੜੇ ਕਸਟਮਰ ਮੇਰੇ ਹੁਣ ਵੀਡੀਓ ਦੇਖਣ ਲੱਗੇ ਨੇ ਨਾ ਨਵੇਂ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਲਓ ਜੀ, ਸ਼ਾਲ ਚੈੱਕ ਕਰੋ, ਸਿਰਫ ਸੱਤ ਸੌ ਪੰਜਾਹ ਰੁਪਏ ਜੀ, ਪਿਓਰ ਕੁਆਲਿਟੀ ਦਊਂਗਾ, ਕੋਈ ਡੁਪਲੀਕੇਸੀ ਨਹੀਂ ਜੀ। ਆ ਲਓ, ਸੀ ਗ੍ਰੀਨ ਕਲਰ ਆ ਗਿਆ ਜੀ, ਬਾਟਮ ਸੀ ਗ੍ਰੀਨ ਕਲਰ ਦੀ। ਪੀਸ ਚੈੱਕ ਕਰੋ ਜੀ। ਆ ਲਓ, ਬੈਕ ਫਰੰਟ ਦੋਨੋਂ ਪ੍ਰਿੰਟਡ ਨੇ ਜੀ। ਸਿਰਫ ਸੱਤ ਸੌ ਪੰਜਾਹ ਰੁਪਏ ਜੀ, all over India courier free, ਕੋਈ ਐਕਸਟਰਾ ਚਾਰਜ ਨਹੀਂ ਜੀ। ਆ ਲਓ, ਇਹ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ। ਇਹੋ ਜਿਹੇ ਪੀਸ ਕਿਤੇ ਮਿਲਣੇ ਨੇ ਜੀ ਅੱਗੇ ਜਾ ਕੇ ਤੁਹਾਨੂੰ? ਮਹਿੰਗੇ ਮਿਲਣਗੇ, ਸਸਤੇ ਨਹੀਂ ਮਿਲਣੇ। ਆ ਲਓ ਜੀ, ਲਾਈਟ ਫਾਨ ਕਲਰ ਹੈ ਜੀ। ਪੀਸ ਚੈੱਕ ਕਰੋ ਜਰਾ, ਕਾਨੀ ਪ੍ਰਿੰਟਿੰਗ ਹੈ, ਖੂਬਸੂਰਤ ਪੀਸ ਹੈ। ਆ ਲਓ ਜੀ, ਇਹਦੇ ਨਾਲ ਬਾਟਮ ਮਿਲੂਗੀ ਜੀ, ਲਾਈਟ ਸ਼ੇਡ ਦੀ ਫਾਨ ਕਲਰ ਦੀ ਬਾਟਮ ਹੈ ਤੇ ਨਾਲ ਮਿਲੂਗਾ ਜੀ ਸ਼ਾਲ, ਬਹੁਤ ਹੀ ਖੂਬਸੂਰਤ ਸ਼ਾਲ ਜੀ। ਆ ਲਓ, ਸ਼ਾਲ ਚੈੱਕ ਕਰੋ, ਬਹੁਤ ਖੂਬਸੂਰਤ ਪੀਸ ਜੀ। ਆ ਲਓ ਜੀ, ਗੋਲਡਨ ਕਲਰ ਆ ਗਿਆ ਜੀ। ਕਲਰ ਦੇਖੋ ਕਿੰਨੇ ਸ਼ਾਨਦਾਰ ਨੇ ਔਰ ਕੱਪੜਾ ਵੀ ਬਹੁਤ ਸ਼ਾਨਦਾਰ ਆ। ਇਹੋ ਜਿਹੇ ਪੀਸ ਤੁਹਾਨੂੰ ਬਹੁਤ ਘੱਟ ਮਿਲਣਗੇ। ਖੂਬਸੂਰਤ ਪੀਸ, ਸਿਰਫ ਸੱਤ ਸੌ ਪੰਜਾਹ ਰੁਪਏ, ਘਰੇ ਪਹੁੰਚੂਗਾ ਜੀ ਸੂਟ ਤੁਹਾਡਾ। ਆ ਲਓ ਜੀ, ਸ਼ਾਲ ਚੈੱਕ ਕਰੋ, ਖੂਬਸੂਰਤ ਸ਼ਾਲ ਹੈ ਜੀ, ਸਿਰਫ ਸੱਤ ਸੌ ਪੰਜਾਹ ਰੁਪਏ। ਨੈਕਸਟ ਆਰਟੀਕਲ ਦਿਖਾਊਂਗਾ ਤੁਹਾਨੂੰ ਮੈਂ। ਹਾਂਜੀ, ਨੈਕਸਟ ਪੀਸ ਚੈੱਕ ਕਰੋ ਜੀ। ਇਹ A V I ਦੇ ਪੀਸ ਆਏ ਨੇ ਜੀ, ਪਿਓਰ ਡਿਜੀਟਲ ਪੀਸ ਹੈ ਜੀ, ਪਿਓਰ ਪਸ਼ਮੀਨੇ ਦੇ ਵਿੱਚ। ਪ੍ਰਿੰਟਿੰਗ ਚੈੱਕ ਕਰੋ ਪਹਿਲਾਂ, ਫਲਾਵਰ ਦੇਖੋ, ਕੱਲਾ ਕੱਲਾ ਫਲਾਵਰ ਹੈ ਜੀ, ਨਾਲ ਡਾਇਮੰਡ ਦਾ ਕੰਮ ਕੀਤਾ ਹੋਇਆ ਫਲਾਵਰ ਦੇ ਉੱਪਰ। ਗ੍ਰੇ ਕਲਰ ਦਾ ਪੀਸ ਹੈ। ਆ ਲਓ ਜੀ, ਬਾਟਮ ਪਸ਼ਮੀਨੇ ਦੀ ਮਿਲੂਗੀ ਬਾਟਮ ਤੇ ਨਾਲੇ ਸ਼ਾਲ ਦੇਖੋ, ਲਾਈਟ weight viscose ਪਸ਼ਮੀਨੇ ਦੀ ਮਿਲੂਗੀ ਜੀ ਸ਼ਾਲ। ਸ਼ਾਲ ਬਹੁਤ ਖੂਬਸੂਰਤ ਸ਼ਾਲ ਹੈ। ਆ ਲਓ ਜੀ, ਸ਼ਾਲ ਚੈੱਕ ਕਰੋ ਜਰਾ। ਰੇਟ ਰਹੂਗਾ ਸਿਰਫ ਅੱਠ ਸੌ ਪਚਾਨਵੇਂ ਰੁਪਏ ਜੀ, Courier all over India free ਜੀ। ਕਲਰ ਦਿਖਾਊਂਗਾ ਇਹਦੇ ਵਿੱਚ, ਬਹੁਤ ਕਲਰ ਖੂਬਸੂਰਤ ਕਲਰ ਨੇ। ਮਸਟਰਡ ਕਲਰ ਆ ਗਿਆ ਜੀ। ਕਲਰ ਦੇਖੋ ਕਿੰਨੇ ਸ਼ਾਨਦਾਰ ਨੇ। ਬ੍ਰਾਂਡਡ ਪੀਸ ਨੇ ਜੀ ਸਾਰੇ, ਅੱਠ ਸੌ ਪਚਾਨਵੇਂ ਰੁਪਏ ਜੀ। ਆ ਲਓ ਬਾਟਮ ਜੀ। ਆ ਲਓ ਜੀ, ਸ਼ਾਲ ਚੈੱਕ ਕਰੋ ਇਹਦੀ, ਖੂਬਸੂਰਤ ਸ਼ਾਲ ਹੈ, ਡਿਜੀਟਲ ਪ੍ਰਿੰਟਿੰਗ ਹੈ, ਬੈਕ ਫਰੰਟ ਦੋਨੇ ਪ੍ਰਿੰਟਡ ਰਹਿਣਗੇ ਜੀ। ਪੂਰੀ ਲੈਂਥ ਦੇ ਸੂਟ ਨੇ, ਕੋਈ ਛੋਟਾ ਪੀਸ ਨਹੀਂ ਹੋਊਗਾ, ਸਿਰਫ ਅੱਠ ਸੌ ਪਚਾਨਵੇਂ ਰੁਪਏ ਜੀ। ਆ ਲਓ ਜੀ, ਪੀਸ ਦੇਖੋ ਕਿੱਡਾ ਸ਼ਾਨਦਾਰ ਆ ਗਿਆ। ਬਲੈਕ ਕਲਰ ਆ ਗਿਆ ਜੀ। ਕਲਰ ਬਹੁਤ ਸ਼ਾਨਦਾਰ ਕਲਰ, ਬਲੈਕ ਕਲਰ ਔਰ ਪਿਓਰ ਡਿਜੀਟਲ ਹੈ ਜੀ। ਇਹ ਦੇਖੋ, ਇਹਦੀ ਬੈਕ ਸਾਈਡ ਪਲੇਨ ਹੁੰਦੀ ਹੈ ਜੀ ਪਿਓਰ ਡਿਜੀਟਲ ਦੀ। ਜਿਹੜੇ ਡਿਸਚਾਰਜ ਪ੍ਰਿੰਟ ਹੁੰਦੇ ਨੇ ਨਾ, ਉਹਨਾਂ ਦੀ ਬੈਕ ਦੇ ਉੱਪਰ ਵੀ ਨਾਲ ਤੁਹਾਨੂੰ ਪ੍ਰਿੰਟ ਨਜ਼ਰ ਆਊਗਾ। ਇਹ ਪਿਓਰ ਡਿਜੀਟਲ ਪੀਸ ਨੇ, ਬਲੈਕ ਕਲਰ ਦਾ ਪੀਸ ਹੈ, ਸਿਰਫ ਅੱਠ ਸੌ ਪਚਾਨਵੇਂ ਰੁਪਏ ਜੀ। ਆ ਲਓ ਜੀ, ਸ਼ਾਲ ਦੇਖੋ ਜੀ, ਖੂਬਸੂਰਤ ਸ਼ਾਲ, ਸਿਰਫ ਅੱਠ ਸੌ ਪਚਾਨਵੇਂ ਜੀ। ਕਲਰ ਦੇਖੋ, ਮਾਊਸ ਕਲਰ ਆ ਗਿਆ ਇਹਦੇ ਵਿੱਚ। ਕਲਰ ਬਹੁਤ ਸ਼ਾਨਦਾਰ ਕਲਰ ਨੇ ਜੀ। ਲਓ ਜੀ, ਕੀ ਬਾਤ ਹੈ, ਪੀਸ ਚੈੱਕ ਕਰੋ ਜਰਾ ਔਰ ਫਲਾਵਰ ਦੇਖੋ ਕਿੰਨੇ ਸ਼ਾਨਦਾਰ, ਪਿਓਰ ਡਿਜੀਟਲ ਹੈ ਜੀ, ਮਲਟੀ ਸ਼ੇਡ ਪ੍ਰਿੰਟਿੰਗ ਹੈ। ਆ ਲਓ ਜੀ, ਔਰ ਬ੍ਰਾਂਡਡ ਪੀਸ ਨੇ ਸਾਰੇ। ਆ ਲਓ ਜੀ ਬਾਟਮ, ਆ ਲਓ, ਸ਼ਾਲ ਦੇਖੋ ਇਹਦੀ, ਪੂਰੀ ਲੰਬੀ ਚੌੜੀ ਸ਼ਾਲ ਮਿਲੂਗੀ, ਕੋਈ ਛੋਟੀ ਸ਼ਾਲ ਨਹੀਂ, ਲਾਈਟ weight viscose ਪਸ਼ਮੀਨੇ ਦੀ ਸ਼ਾਲ ਹੈ। ਰੇਟ ਰਹੂਗਾ ਸਿਰਫ ਅੱਠ ਸੌ ਪਚਾਨਵੇਂ ਰੁਪਏ ਜੀ। ਕਲਰ ਦੇਖੋ ਕਿੱਡਾ ਸ਼ਾਨਦਾਰ ਕਲਰ ਹੈ ਜੀ, ਬੱਲੇ ਬੱਲੇ ਬੱਲੇ। ਆ ਲਓ, ਕਿੰਨਾ ਸੋਹਣਾ ਨਵਾਂ ਕਲਰ ਆਇਆ। ਪੀਸ ਦੇਖੋ ਕਿੱਡਾ ਸ਼ਾਨਦਾਰ। ਬਾਹਾਂ ਤੇ ਅਲੱਗ ਪ੍ਰਿੰਟਿੰਗ ਬਣੀ ਹੈ ਜੀ, ਮਲਟੀ ਸ਼ੇਡ ਪ੍ਰਿੰਟਿੰਗ ਹੈ ਸਾਰੀ ਦੀ ਸਾਰੀ। ਆ ਲਓ ਜੀ, ਬਾਟਮ ਤੇ ਨਾਲ ਸ਼ਾਲ ਵੀ ਮਿਲੂਗੀ, ਬਹੁਤ ਵਧੀਆ ਮਲਟੀ ਸ਼ੇਡ ਪ੍ਰਿੰਟਿੰਗ ਦੀ ਸ਼ਾਲ ਆ ਔਰ ਡਿਜੀਟਲ ਪ੍ਰਿੰਟਿੰਗ ਹੈ ਜੀ ਸਾਰੀ ਦੀ ਸਾਰੀ। ਆ ਲਓ, ਸਿਰਫ ਅੱਠ ਸੌ ਪਚਾਨਵੇਂ ਰੁਪਏ। ਕਲਰ ਡਿਜ਼ਾਈਨ ਸਾਰੇ ਹੀ ਬਹੁਤ ਖੂਬਸੂਰਤ। ਆ ਲਓ, ਜਿਹਨੂੰ ਆਪਾਂ ਕਹਿੰਦੇ ਨਾ ਪੰਜਾਬੀ ਦੇ ਵਿੱਚ ਜ਼ਹਿਰ ਮੋਹਰਾ ਰੰਗ ਆ ਗਿਆ। ਪੀਸ ਚੈੱਕ ਕਰੋ, ਖੂਬਸੂਰਤ ਪੀਸ ਹੈ, ਕੀ ਬਾਤ ਹੈ। ਸਿਰਫ ਅੱਠ ਸੌ ਪਚਾਨਵੇਂ ਰੁਪਏ ਜੀ, All over India courier free, ਕੋਈ ਐਕਸਟਰਾ ਚਾਰਜ ਨਹੀਂ ਜੀ। ਸੂਟ ਤੁਹਾਡੇ ਘਰੇ ਪਹੁੰਚੂਗਾ ਅੱਠ ਸੌ ਪਚਾਨਵੇਂ ਚ। ਆ ਲਓ ਜੀ, ਸ਼ਾਲ ਚੈੱਕ ਕਰੋ ਜਰਾ, ਸ਼ਾਲ ਵੀ ਮਿਲੂਗੀ, ਬਹੁਤ ਖੂਬਸੂਰਤ ਸ਼ਾਲ ਜੀ, ਕੀ ਬਾਤ ਹੈ। ਪਿਆਰਾ ਦੇਖੋ ਕਿੰਨਾ ਪੀਸ ਪਿਆਰਾ ਆ। ਇਹ ਅੱਜ ਦੀ ਵੀਡੀਓ ਦਾ ਆਖਰੀ ਸੂਟ ਸੀ। ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ ਬਾਏ। ਹਾਂਜੀ, ਪੀਸ ਚੈੱਕ ਕਰੋ ਜੀ, ਪਿਓਰ ਪਸ਼ਮੀਨਾ ਸ਼ਿਮਰ ਆ ਗਈ ਜੀ, ਖੂਬਸੂਰਤ ਪੀਸ ਜੀ। ਪੀਸ ਚੈੱਕ ਕਰੋ ਆਰਾਮ ਨਾਲ। ਇਹਦੇ ਚ ਨਾ ਆ ਦੇਖੋ ਸ਼ਿਮਰ ਹੈ ਜੀ, ਸਾਰੀ ਸਾਰੀ ਪਸ਼ਮੀਨਾ ਸ਼ਿਮਰ ਦੇ ਵਿੱਚ ਸੂਟ ਆ। ਆ ਲਓ, ਪੀਸ ਦੇਖੋ ਕਿੱਡਾ ਸ਼ਾਨਦਾਰ ਪੀਸ ਜੀ। ਆ ਲਓ, ਬਹੁਤ ਖੂਬਸੂਰਤ ਪੀਸ ਹੈ ਜੀ। ਸ਼ਾਲ ਚੈੱਕ ਕਰੋ ਜੀ, ਬਹੁਤ ਖੂਬਸੂਰਤ ਸ਼ਾਲ ਹੈ ਜੀ। ਇਹ ਵੀ ਜਿਹੜੀ ਸ਼ਾਲ ਹੈ ਨਾ, ਤੁਹਾਨੂੰ ਮਿਲੂਗੀ ਪਸ਼ਮੀਨਾ ਸ਼ਿਮਰ ਦੇ ਵਿੱਚ ਸ਼ਾਲ ਮਿਲੂਗੀ। ਰੇਟ ਰਹੂਗਾ ਸਿਰਫ ਔਰ ਸਿਰਫ ਨੌ ਸੌ ਤੇ ਪਚਾਨਵੇਂ ਰੁਪਏ ਜੀ। ਆ ਲਓ ਜੀ, ਦੂਸਰਾ ਕਲਰ ਚੈੱਕ ਕਰੋ ਇਹਦੇ ਵਿੱਚ, ਕੀ ਬਾਤ ਹੈ।
ਉਹ ਵੀ ਬਾਰਿਸ਼ ਪੈਣੀ।
ਦੋ ਕਲਰ ਨੇ, ਗੋਲਡਨ ਕਲਰ ਦਾ ਪੀਸ ਹੈ, dark golden mustard type colour ਹੈ। ਦੇਖੋ ਪੀਸ, ਨਾ ਇਹ ਮਸਟਰਡ ਹੈ ਨਾ ਗੋਲਡਨ ਹੈ, ਨਵਾਂ ਕਲਰ ਆਇਆ, ਬਹੁਤ ਵਧੀਆ ਪੀਸ ਹੈ, ਸ਼ਿਮਰ ਪਸ਼ਮੀਨਾ। ਆ ਲਓ ਜੀ, ਨਾਲ ਇਹਦੇ ਸ਼ਾਲ ਚੈੱਕ ਕਰੋ। ਢਾਈ ਮੀਟਰ ਸ਼ਰਟ ਰਹੂਗੀ ਜੀ, ਢਾਈ ਮੀਟਰ ਬਾਟਮ ਰਹੂਗੀ, ਪੂਰੀ ਲੰਬੀ ਚੌੜੀ ਸ਼ਾਲ ਰਹੂਗੀ। ਸ਼ਾਲ ਦੀ ਪ੍ਰਿੰਟਿੰਗ ਚੈੱਕ ਕਰ ਲਓ, ਸਿਰਫ ਨੌ ਸੌ ਪਚਾਨਵੇਂ ਰੁਪਏ। ਨੈਕਸਟ ਆਰਟੀਕਲ ਤੁਹਾਨੂੰ ਮੈਂ ਦਿਖਾਊਂਗਾ ਜੀ।